ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ। ਭਾਈ ਅਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਵੱਡੀ ਖਬਰ ਆ। ਭਾਈ ਅਮ੍ਰਿਤਪਾਲ ਸਿੰਘ ਤੇ ਹੋ ਰਹੇ ਨੇ ਲਗਾਤਾਰ ਹਮਲੇ। ਹੁਣ ਹਮਲਾ ਕੀ ਹੋਇਆਗਾ? ਲਗਾਤਾਰ ਜਦੋਂ ਸਹੁੰ ਚੁੱਕਣ ਤੋਂ ਬਾਅਦ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਲੀਡਰਾਂ ਵੱਲੋਂ ਜ਼ਹਿਰ ਉਗਲਿਆ ਜਾ ਰਿਹਾ ਹੈਗਾ। ਹੁਣ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਇੱਕ ਭਾਈ ਅਮ੍ਰਿਤਪਾਲ ਸਿੰਘ ਤੇ ਸਖਤ ਟਿੱਪਣੀ ਕੀਤੀ ਆ। ਕਹਿੰਦਾ, ਜੇਕਰ ਭਾਈ ਅਮ੍ਰਿਤਪਾਲ ਸਿੰਘ ਨੇ ਦੇਸ਼ ਨੂੰ ਤੋੜਨ ਵਾਲੀ ਗੱਲ ਕਰੀ ਤਾਂ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੀ ਥਾਂ ਤੇ ਕਿਸੇ ਹੋਰ ਗੜ੍ਹ ਦੀ ਜੇਲ੍ਹ ਦੇ ਵਿੱਚ ਵੀ ਭੇਜਿਆ ਜਾ ਸਕਦਾ ਗਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ ਇਹ। ਰਵਨੀਤ ਬਿੱਟੂ ਕੇਂਦਰੀ ਮੰਤਰੀ ਮੋਦੀ ਨੇ ਲੈਤਾ ਹੋਇਆਗਾ, ਜਿਹੜਾ ਹਾਰਿਆ ਹੋਇਆ ਲੁਧਿਆਣੇ ਤੋਂ ਮੰਤਰੀ, ਸਿੱਖਾਂ ਦੇ ਖਿਲਾਫ ਜ਼ਹਿਰ ਉਗਲਣ ਵਾਲਾ ਐਂਟੀ ਸਿੱਖ, ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹਦੇ ਦਾਦੇ ਨੇ ਕੀ ਕੀ ਸਿੱਖ ਕੌਮ ਦੇ ਨਾਲ ਘਾਣ ਕੀਤਾ। ਉਹਨਾਂ ਨੇ ਅੱਜ ਸਖਤ ਟਿੱਪਣੀ ਕੀਤੀ ਆ ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਜੇਕਰ ਭਾਈ ਅਮ੍ਰਿਤਪਾਲ ਸਿੰਘ ਨੇ ਹੁਣ ਦੇਸ਼ ਨੂੰ ਤੋੜਨ ਵਾਲਾ ਉਹਨੇ ਕੋਈ ਬਿਆਨ ਦਿੱਤਾ ਤੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੀ ਥਾਂ ਤੇ ਕਿਸੇ ਹੋਰ ਗੜ੍ਹ ਦੀ ਜੇਲ੍ਹ ਦੇ ਵਿੱਚ ਵੀ ਭੇਜਿਆ ਜਾ ਸਕਦਾ ਗਾ। ਹੁਣ ਤੁਸੀਂ ਸਿੱਖ ਕੌਮ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਚੰਗੀ ਤਰ੍ਹਾਂ ਕਿ ਜਿਹੜਾ ਇਹ ਸਾਰਾ ਜਿਹੜਾ ਸਹੁੰ ਚੁੱਕ ਸਮਾਗਮ ਆ, ਇਹਦੇ ਪਿੱਛੇ ਕੌਣ ਕੌਣ ਤਾਕਤਾਂ ਨੇ। ਇਹ ਇਕੱਲੇ ਭਗਵੰਤ ਮਾਨ ਦੇ ਜਿਹੜਾ ਇਹ ਵੱਸ ਦੀ ਗੱਲ ਨਹੀਂ ਰਹੀ ਤੇ ਇਹ ਤਾਂ ਜਿਹੜੀ ਗੱਲ ਆ, ਸੈਂਟਰ ਦੇ ਜਿਹੜੇ ਵਜ਼ੀਰ ਨੇ ਜਾਂ ਮੰਤਰੀ ਨੇ, ਜਿਹੜੇ ਸਿੱਖ ਨੂੰ ਇੱਥੇ ਵੇਖਣਾ ਨਹੀਂ ਚਾਹੁੰਦੇ, ਜਿਹੜੇ ਸਿੱਖਾਂ ਨੂੰ ਇੱਥੇ ਬੋਲਣਾ ਨਹੀਂ ਚਾਹੁੰਦੇ, ਜਿਹੜਾ ਸਿੱਖ ਸਿੱਖ ਕੌਮ ਦੀ ਗੱਲ ਕਰਦਾ ਗਾ, ਜਿਹੜਾ ਅੰਮ੍ਰਿਤ ਛਕਾਉਣ ਦੀ ਗੱਲ ਕਰਦਾ ਗਾ, ਜਿਹੜਾ ਨਸ਼ੇ ਛੁਡਾਉਣ ਦੀ ਗੱਲ ਕਰਦਾ ਗਾ, ਉਹ ਤਾਕਤਾਂ ਅਜਿਹੇ ਸਿੱਖਾਂ ਨੂੰ ਦੇਖਣਾ ਪਸੰਦ ਨਹੀਂ ਕਰਦੀਆਂ। ਹੁਣ ਤੁਸੀਂ ਇੱਥੇ ਸਿੱਧਾ ਅੰਦਾਜ਼ਾ ਲਾ ਲਓ, ਇਹ ਇੱਕ ਧਮਕੀ ਭਰੇ ਲਹਿਜੇ ਵਿੱਚ ਜਿਹੜਾ ਕੇਂਦਰੀ ਮੰਤਰੀ ਰਵਨੀਤ ਬਿੱਟੂ ਲੁਧਿਆਣੇ ਤੋਂ ਹਾਰਿਆ ਹੋਇਆ ਮੰਤਰੀ ਲੈ ਲਿਆ ਤੇ ਇੱਕ ਉਹ ਐਮਪੀ ਆ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ 2 ਲੱਖ ਵੋਟਾਂ ਦੇ ਨਾਲ ਜਿੱਤਿਆ ਹੋਵੇ, ਤੇ ਅੱਜ ਹਾਰੇ ਹੋਏ ਮੰਤਰੀ ਤੇ ਜਿੱਤੇ ਹੋਏ ਐਮਪੀ ਨੂੰ ਜਿਹੜੀਆਂ ਇਹ ਵਾਰਨਿੰਗਾਂ ਦਿੰਦੇ ਆ, ਧਮਕੀਆਂ ਦਿੰਦੇ ਆ। ਹੁਣ ਤੁਸੀਂ ਅੰਦਾਜ਼ਾ ਲਾ ਲਓ ਆਪ। ਤੇ ਫਿਰ ਸਿੱਖ ਕੌਮ ਨੇ ਫੇਰ ਨਹੀਂ ਬੋਲਣਾ, ਇਹਨਾਂ ਨੇ ਮੂੰਹ ਫੇਰ ਨਹੀਂ ਖੋਲ੍ਹਣਾ, ਜਥੇਦਾਰ ਨੇ ਫੇਰ ਨਹੀਂ ਬੋਲਣਾ। ਹੁਣ ਕਿਹਨੂੰ ਅਸੀਂ ਜਥੇਦਾਰ ਕਹੀਏ? ਹੁਣ ਤਾਂ ਯਾਰ ਸਾਨੂੰ ਬੋਲਣ ਲੱਗਿਆਂ ਨੂੰ ਵੀ ਸ਼ਰਮ ਆਉਣ ਲੱਗ ਪਈ ਕਿ ਅਸੀਂ ਕਿਹਦਾ ਨਾਂ ਲੈ ਕੇ ਪੁਕਾਰੀਏ, ਕਿ ਕਿਹਦੇ ਮੂਹਰੇ ਦੁਹਾਈ ਪਾਈਏ, ਕਿ ਕਿਹੜੇ ਸਿੱਖ ਆਗੂ ਦੀ ਅਸੀਂ ਗੱਲ ਕਰੀਏ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਜਿਹੜਾ ਲਗਾਤਾਰ ਬਿਨ ਗੱਲ ਤੋਂ, ਬਿਨ ਵਜ੍ਹਾ ਤੋਂ ਵਿਰੋਧ ਕੀਤਾ ਜਾ ਰਿਹਾ ਹੈਗਾ, ਬਿਨ ਗੱਲ ਤੋਂ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਬਿਨ ਗੱਲ ਤੋਂ ਉਹਨਾਂ ਨੂੰ ਮਾਨਸਿਕ ਤੌਰ ਤੇ ਜਿਹੜਾ ਹੈਗਾ, ਜਿਹੜਾ ਉਹਨਾਂ ਨੂੰ ਤਸੀਹੇ ਦਿੱਤੇ ਜਾ ਰਹੇ ਨੇ। ਆਪਾਂ ਇਹ ਗੱਲ ਕਹਿ ਲਈਏ ਤੇ ਅੱਜ ਕਿ ਜੇਕਰ ਇਹਨਾਂ ਨੂੰ ਹੁਣ ਪਤਾ ਕੀ ਹੋ ਗਿਆ, ਇਹਨਾਂ ਨੇ ਇਹ ਸੋਚ ਲਿਆ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਤਾਂ ਜਿੱਤ ਲਿਆ, ਖਡੂਰ ਸਾਹਿਬ ਵਾਸੀਆਂ ਨੇ ਜਿਤਾ ਦਿੱਤਾ, ਉਸ ਤੋਂ ਬਾਅਦ ਫਰੀਦਕੋਟ ਵਾਸੀਆਂ ਨੇ ਭਾਈ ਸਰਬਜੀਤ ਸਿੰਘ ਨੂੰ ਜਿਤਾ ਦਿੱਤਾ। ਦੋ ਤਾਂ ਇਹਦੇ ਰੜਕਣ ਲੱਗ ਪਏ ਇਹਨਾਂ ਦੇ ਜਿਹੜੇ ਐਂਟੀ ਸਿੱਖ ਨੇ। ਤੇ ਹੁਣ ਇਹਨਾਂ ਨੇ ਕੀ ਕੀਤਾ ਤੇ ਭਾਈ ਅਮ੍ਰਿਤਪਾਲ ਸਿੰਘ ਨੇ ਜਿਹੜੇ ਜਿਮਨੀ ਚੋਣਾਂ ਦੇ ਵਿੱਚ ਆਪਣੇ ਨੌਜਵਾਨ ਜਿਹੜੇ ਉੱਥੇ ਬੰਦੀ ਸਿੰਘ ਨੇ ਵਿਧਾਇਕਾਂ ਦੇ ਜਿਹੜੀਆਂ ਤੋਂ ਜਿਹੜੀ ਜਿਮਨੀ ਚੋਣ ਨੇ ਉੱਥੋਂ ਨੌਜਵਾਨ ਖੜ੍ਹੇ ਕਰ ਦਿੱਤੇ, ਤਾਂ ਹੁਣ ਰਵਨੀਤ ਬਿੱਟੂ ਵਰਗਿਆਂ ਨੂੰ ਅੱਗੇ ਕਰ ਦਿੱਤਾ ਕਿ ਲਓ ਵੀ ਹੁਣ ਤੁਹਾਡੀ ਬੋਲਣ ਦੀ ਵਾਰੀ ਆ, ਹੁਣ ਜੋ ਮਰਜ਼ੀ ਤੁਸੀਂ ਕਹੋ, ਤੁਹਾਨੂੰ ਕੋਈ ਕੁਝ ਨਹੀਂ ਕਹੇਗਾ। ਹਾਲੇ ਤਾਂ ਭਾਈ ਅਮ੍ਰਿਤਪਾਲ ਸਿੰਘ ਨੇ ਕੋਈ ਸਹੁੰ ਨਹੀਂ ਚੁੱਕੀ, ਭਾਈ ਅਮ੍ਰਿਤਪਾਲ ਸਿੰਘ ਬਾਹਰ ਨਹੀਂ ਆਇਆ ਤੇ ਉਸ ਤੋਂ ਪਹਿਲੇ ਕਹਿ ਦਿੱਤਾ ਕਿ ਦੇਸ਼ ਨੂੰ ਤੋੜਨ ਵਾਲਾ ਜਿਹੜਾ ਉਹਨੇ ਬਿਆਨ ਦਿੱਤਾ, ਤਾਂ ਉਹਨੂੰ ਡਿਬਰੂਗੜ੍ਹ ਦੀ ਜੇਲ੍ਹ ਦੀ ਜਗ੍ਹਾ ਤੇ ਹੋਰ ਗੜ੍ਹ ਵਿੱਚ ਜੇਲ੍ਹ ਦੀ ਜਗ੍ਹਾ 'ਤੇ ਭੇਜਿਆ ਜਾਵੇਗਾ। ਦੱਸੋ ਇਹਦੇ ਮਾਇਨੇ ਕੀ ਆ? ਬੰਦਾ ਬਾਹਰ ਨਹੀਂ ਆਇਆ, ਅਜੇ ਸਹੁੰ ਨਹੀਂ ਚੁੱਕੀ MP ਦੀ, ਤੇ ਉਹਨੇ ਕੋਈ ਬਿਆਨ ਨਹੀਂ ਦਿੱਤਾ, ਜੇਲ੍ਹ ਦੇ ਵਿੱਚ ਬੰਦ ਆ, ਤੇ ਜਿਹੜੇ ਇਹੋ ਜਿਹੇ ਬਿਆਨ ਦੇਣੇ, ਇਹ ਤੁਹਾਨੂੰ ਲੱਗਦਾ ਨਹੀਂ ਕਿ ਸਿੱਖਾਂ ਨੂੰ ਜਿਹੜਾ ਦਬਾਉਣ ਦੇ ਜਿਹੜੇ ਹਰ ਹੀਲੇ ਵਰਤੇ ਜਾ ਰਹੇ ਨੇ? ਸਿੱਖ ਕੌਮ ਦੀ ਆਵਾਜ਼ ਨੂੰ ਪਾਰਲੀਮੈਂਟ ਦੇ ਵਿੱਚ ਨਹੀਂ ਇਹ ਭੇਜਣ ਦੇਣਗੇ। ਸਿੱਖ ਕੌਮ ਨੂੰ ਇਹਦੇ ਵਿੱਚ ਬਹੁਤ ਵੱਡਾ ਸੋਚਣ ਦੀ ਲੋੜ ਆ। ਜਿਹੜਾ ਇਹ ਬਿਆਨ ਐਵੇਂ ਨਹੀਂ ਦਿੱਤਾ ਗਿਆ, ਮੰਤਰੀ ਨੇ ਜਿਹੜਾ ਬਿਆਨ ਦਿੱਤਾ ਰਵਨੀਤ ਬਿੱਟੂ ਨੇ, ਇਹ ਬੜਾ ਪਿੱਛੇ ਦੀਆਂ ਤਾਕਤਾਂ ਖੜ੍ਹ ਕੇ ਖਲੋ ਕੇ ਇਹ ਤੋਂ ਕਹਾਇਆ ਗਿਆ ਕਿ ਤੂੰ ਹੁਣ ਆਹ ਗੱਲ ਕਹਿ। ਤੇ ਇਸ ਦੇ ਨਾਲ ਕਿ ਜਿਹੜੇ ਹੋਰ ਜਿਹੜੇ ਹੈਗੇ ਨੇ ਐਂਟੀ ਸਿੱਖ ਨੇ ਜਾਂ ਗੈਰ ਸਿੱਖ ਕਹਿ ਲਈਏ ਜਾਂ ਸੰਡਾਲਿਆਂ ਵਰਗੇ ਨੇ ਜਾਂ ਕੋਈ ਹੋਰ ਜਿਹੜਾ ਆਪਣੇ ਤੌਰ ਤੇ ਸ਼ਿਵ ਸੈਨਾ ਬਣਾਈ ਫਿਰਦੇ ਨੇ, ਤੇ ਉਹ ਹੁਣ ਸਾਰੇ ਲੋਕਾਂ ਨੂੰ ਇਹਨੇ ਭੜਕਾਉਣਾ ਸ਼ੁਰੂ ਕਰੂਗਾ ਇਹ। ਹੁਣ ਤੁਸੀਂ ਇਹਦੇ ਬਿਆਨ ਤੋਂ ਬਾਅਦ ਦੇਖ ਲਿਓ ਕਿਵੇਂ ਡੱਡੂਆਂ ਦੇ ਵਾਂਗੂ, ਜਿਸ ਤਰ੍ਹਾਂ ਬਰਸਾਤੀ ਡੱਡੂ ਨਿਕਲਦੇ ਨੇ ਪਾਣੀ ਤੋਂ ਬਾਹਰ ਜਦੋਂ ਮੀਂਹ ਪੈ ਜਾਂਦਾ, ਹੁਣ ਇਸ ਤਰ੍ਹਾਂ ਸਾਰੇ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਜ਼ਹਿਰ ਉਗਲਣਗੇ। ਇਹ ਤੁਸੀਂ ਲਿਖ ਕੇ ਲੈ ਲਓ। ਸਿੱਖ ਕੌਮ ਪਤਾ ਨਹੀਂ ਸੁੱਤੀ ਕਿੱਥੇ ਪਈ ਹੈ ਸਿੱਖ ਕੌਮ, ਮੈਨੂੰ ਤਾਂ ਤਰਸ ਆਉਂਦਾ ਕਈ ਵਾਰੀ। ਤੇ ਇਹਨਾਂ ਲੋਕਾਂ ਦਾ ਜਿਹੜਾ ਮੂੰਹ ਤੋੜ, ਜਿੰਨਾ ਚਿਰ ਲੋਕ ਜਵਾਬ ਨਹੀਂ ਦਿੰਦੇ ਤੇ ਓਨਾ ਚਿਰ ਇਹਨਾਂ ਨੇ ਪਿੱਛੇ ਨਹੀਂ ਹਟਣਾ। ਤੇ ਜਦੋਂ ਫਿਰ ਇਹਨਾਂ ਨੂੰ ਜੇ ਕਹਿੰਦੇ ਆ ਦਿੱਲੀ ਦੇ ਵਿੱਚ ਕਿੱਲ ਗੱਡ ਦਿੱਤੇ ਕਿਸਾਨਾਂ ਦੇ ਲਈ, ਜੇਕਰ ਇਹਨਾਂ ਦਾ ਕਿਸੇ ਕਿਸਾਨ ਜਾਂ ਸਿੱਖ ਨੇ ਘਿਰਾਓ ਕਰ ਲਿਆ ਤੇ ਆਪਦੇ ਵਾਰੀ ਇਹ ਚੀਕਾਂ ਮਾਰਦੇ ਨੇ, ਫਿਰ ਸਿੱਖਾਂ ਨੂੰ ਅੱਤਵਾਦੀ, ਖਾਲਿਸਤਾਨੀ ਤੇ ਜੋ ਮਰਜ਼ੀ ਕਹੀ ਜਾਣ, ਕਿਉਂਕਿ ਇਹਨਾਂ ਦਾ ਕਾਨੂੰਨ ਆ, ਇਹਨਾਂ ਦਾ ਦੇਸ਼ ਆ, ਤਾਂ ਸਾਡਾ ਤਾਂ ਇੱਥੇ ਅਸੀਂ ਤਾਂ ਬੇਗਾਨਗੀ ਦਾ ਅਹਿਸਾਸ ਕਰੀ ਬੈਠੇ ਆ ਪਹਿਲੇ ਹੀ। ਤੇ ਵੀਡੀਓ ਨੂੰ ਜਿਹੜਾ ਧਿਆਨ ਦੇ ਨਾਲ ਸੁਣਿਓ ਤੇ ਅੱਗੇ ਜਿਹੜੇ ਵੀਡੀਓ ਤੁਸੀਂ ਸ਼ੇਅਰ ਕਰਿਓ, ਹਰ ਸਿੱਖ ਉੱਤੇ ਪਹੁੰਚਣੀ ਚਾਹੀਦੀ ਹੈ, ਸਿੱਖ ਕੌਮ ਦੇ ਕੌਮ ਕੋਲੇ, ਕਿਉਂਕਿ ਸਿੱਖ ਕੌਮ ਪਤਾ ਨਹੀਂ ਮੈਨੂੰ ਗੁੰਗੀ ਜਿਹੀ ਹੋਈ ਕਿਉਂ ਲੱਗਦੀ ਆ, ਕਿਉਂ ਨਹੀਂ ਬੋਲ ਰਹੇ? ਜੇ ਇੱਕਾ ਦੁੱਕਾ ਬੋਲਦੇ ਨੇ ਤਾਂ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾਂਦਾ ਗਾ। ਜਿੰਨਾ ਤੱਕ ਸਾਰੀ ਸਿੱਖ ਕੌਮ ਇਕੱਠੀ ਨਹੀਂ ਹੁੰਦੀ, ਇਹ ਹਾਲਾਤ ਸਿੱਖ ਕੌਮ ਦੇ ਜਿਹੜੇ ਬਣਤਰ ਬਣਦੇ ਰਹੇ ਨੇ ਦਿਨੋਂ ਦਿਨ, ਤੇ ਇਹ ਬਹੁਤ ਆਪਾਂ ਨੂੰ ਜਿਹੜਾ ਸੋਚਣਾ ਪਵੇਗਾ। ਵੀਡੀਓ ਨੂੰ ਸ਼ੇਅਰ ਕਰਨਾ, ਕਮੈਂਟ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।